ਨਾਲ ਮਹਾਰਾਜ ਦਾ ਲੋਕੀ ਦਰਸ਼ਨ ਕਰਨ ਦੇ ਹੀ ਇਹਦੇ ਸਿੰਘ ਨੇ ਕਿਹਾ ਵੀ ਭਾਈ ਰੁਕ ਜਾ ਤੂੰ ਬੂਟ ਪਾਏ ਆ ਵੀ ਮਹਾਰਾਜ ਦਾ ਸਰੂਪ ਆਉਂਦਾ ਵੀ ਪਿੱਛੇ ਹੋ ਕੇ ਖਲੋ ਜਾ ਆ ਸਿੰਘ ਸੀ ਤੇ ਇਹਨੂੰ ਉਹਨੇ ਦਾੜੇ ਤੋਂ ਫੜ ਲਿਆ ਦਾੜੇ ਤੋਂ ਫੜ ਕੇ ਤੇ ਇਹਦਾ ਦਾੜੇ ਨਹੀਂ ਛੱਡਿਆ ਇਹ ਤੇ ਇੱਕ ਧਮਕੇ ਮਾਰਿਆ ਹੁੰਦਾ ਆ ਦੇਖੋ ਆ ਪਿੱਛੇ ਸਾਹ ਦੇ ਲਈ ਬੜੀ ਆ ਖੂਨ ਨਾਲ ਬੜੀ ਪਈ ਆ ਇਹ ਕਾ ਮਾਰ ਰਿਹਾ ਇੱਥੇ ਉਹ ਕਾ ਮਾਰ ਰਿਹਾ ਇੱਥੇ ਸਭ ਤੋਂ ਪਹਿਲੇ ਸਿੰਘ ਦੇ ਦਾੜੇ ਦੀ ਬੇਦਬੀ ਕੀਤੀ ਆ ਫੇਰ ਚਲੇਗੇ ਦੌੜ ਕੇ ਉੱਥੇ ਵੇਲੇ ਤੇ ਜੇ ਫਿਰ ਇਹਨਾਂ ਨੇ ਜਾਂ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ ਤੇ ਫੇਰ ਨਿਹੰਗ ਸਿੰਘ ਆਪ ਕਾਰਵਾਈ ਕਰਨਗੇ ਤੇ ਚਿੱਚੂ ਤੱਕ ਮਰਜੀ ਦੌੜ ਲਾ ਲੈਣਗੇ। ਇਹ ਨਗਰ ਕੀਰਤਨ ਕਿਹਦੇ ਸੰਬੰਧ ਚ ਕਿੱਡਿਆ ਜਾ ਰਿਹਾ ਸੀ? ਇਹ ਪਾਪਾ ਜੀ ਨਗਰ ਕੀਰਤਨ ਹੈਗਾ ਪਾਪਾ ਜੀ ਬਲ ਸਿੰਘ ਤੇ ਪਾਪਾ ਸੰਗਤ ਸਿੰਘ ਜੀ ਦਾ ਦੇ। ਉਹਨਾਂ ਦੇ ਨਗਰ ਕੀਰਤਨ 4:00 ਦੇ ਨਗਰ ਕੀਰਤਨ 8:00 6:00 ਤੋਂ ਸ਼ੁਰੂ ਹੋ ਕੇ ਤੇ ਆਪਣੇ ਮੇਰ ਸਾਹਿਬ ਤੱਕ ਜਾਣਾ ਸੀ ਨਗਰ ਕੀਰਤਨ ਉਹਨਾਂ ਨੇ ਵਿੱਚ ਹੀ ਆ ਕੇ ਵੀ 2 ਮਿੰਟ ਸੇ ਪਸਵਰ ਨਹੀਂ ਕੀਤਾ ਵੀ ਮਾਰਗੀ ਸਾਹਿਬ ਲੱਗ ਕੇ ਜਾਉਂਦੇ ਮੇਰੇ ਕਿਹਾ ਕਿ ਨਾ ਹੋਈ ਹੈ ਮੇਰਾ ਨਗਰਗਿੰਦਰ ਸਿੰਘ ਹੈ ਜੀ ਤੇ ਅੱਜ ਨਗਰ ਕੀਰਤਨ ਨਿਕਲ ਰਿਹਾ ਸੀ ਜੀ ਜਿੱਤੇ ਜਦੋਂ ਮਹਾਰਾਜੀ ਕਿਰਪਾ ਦੇ ਨਾਲ ਬੜਾ ਸੁੰਦਰ ਤਰੀਕੇ ਨਾਲ ਚੱਲ ਰਿਹਾ ਸੀ ਜੀ ਇਹ ਤੁਰਿਆ ਆਉਂਦਾ ਗੁਰੂ ਘਰ ਸਾਹਿਬ ਤੋਂ ਲੰਗਰ ਪ੍ਰਸ਼ਾਦਾ ਸਾਹਿਬ ਦੇ ਨਗਰ ਕੀਰਤਨ ਦੁਆਰਾ ਚੱਲ ਰਿਹਾ ਤੇ ਇੱਥੇ ਚੌਂਕੇ ਲੈ ਪਹੁੰਚ ਗਿਆ ਨਗਰ ਕੀਰਤਨ ਵੀ ਪਹਿਲੀ ਟਾਲੀ ਲੰਗੀ ਤੇ ਦੂਜੀ ਟਾਲੀ ਜਦੋਂ ਲੰਘਣ ਲੱਗੀ ਤੇ ਇੱਕ ਮੋਟਰਸਾਈਕਲ ਰੇਸਾ ਦੇ ਕੇ ਸ਼ਾਇਦ ਆ ਰਿਹਾ ਸੀਗਾ ਤੇ ਇੱਥੋਂ ਦੇ ਬੱਚਿਆਂ ਨੇ ਕਿਹਾ ਵੀ ਸਾਈਡ ਤੇ ਕਰ ਲਓ ਸਾਈਡ ਤੇ ਹੋਇਆ ਪਰ ਪਤਾ ਨਹੀਂ ਲਾ ਚਾਉਂਦੇ ਪਤਾ ਨਹੀਂ ਕਿਸੇ ਤਰੀਕੇ ਉਹਨਾਂ ਨੇ ਹਵਲਾ ਕਰਤਾ ਲੜ ਪਏ ਲੜਨ ਤੋਂ ਬਾਅਦ ਅਸੀਂ ਛਡਾਇਆ ਜੋ ਕਿ ਵੀਡੀਓ ਛੋਟੀ ਜਿਹੀ ਵਿੱਚ ਹੈਗਾ ਵਾ ਛਡਾਇਆ ਚਲੇ ਗਏ ਪਤਾ ਨਹੀਂ ਫਿਰ ਫੋਨ ਕਰਕੇ ਕਿ ਦੋ ਤਿੰਨ ਬੱਚੇ ਹੋਰ ਉਹਨਾਂ ਦੇ ਨਾਲ ਵੱਡੇ ਆਏ ਉਹਨਾਂ ਨੇ ਕੋਈ ਪੁਰਾਣੇ ਵੱਡੇ ਦਾਤਰ ਜੇ ਸੀਗੇ ਜੀ ਵੱਡੇ ਵੱਡੇ ਉਹ ਲੈ ਕੇ ਆ ਗਏ ਦੇਵ ਨਾ ਨੇ ਮਾਰਨੇ ਸ਼ੁਰੂ ਕਰ ਦਿੱਤੇ ਕੋਈ ਤੋਸ ਜਾਂ ਭੈ ਨਹੀਂ ਸੀ ਉਹਨਾਂ ਨੂੰ ਮਹਾਰਾਜ ਜੀ ਅਤਵਦਾ ਕੋਈ ਨਹੀਂ ਮਹਾਰਾਜ ਨੇ ਪਾਲਕੀ ਨਾਲ ਹੀ ਸਾਹਮਣੇ ਪਰ ਉਹਨਾਂ ਨੇ ਜੱਲੀਆਂ ਕੰਦੀਆਂ ਰਾਣਾ ਕੰਦੀਆਂ ਜੀ ਸਿੰਘ ਦੇ ਧੌਣ ਤੇ ਦਾਤਰ ਵਜਿਆ ਮਹਾਰਾਜ ਨੂੰ ਵਜਾ ਹੋ ਗਿਆ ਟੱਕ ਲੱਗਿਆ ਇੱਕ ਲੱਤ ਤੇ ਵਜਿਆ ਇੱਕ ਉਹਦੇ ਹੱਥ ਤੇ ਵਜਿਆ ਜੀ ਤੇ ਉਹਦੀ ਦਾੜੀ ਫੜ ਲਈ ਗਈ ਬੜੀ ਮੁਸ਼ਕਲ ਨਾਲ ਕਾਫੀ ਮੀਟਾ ਪਰ ਬਹੁਤ ਬੁਗਾਲਾ ਹਾਲ ਸੀਗੇ ਜੀ ਬੜੀ ਘੋਰ ਬੇਰਵੀ ਵਾਲੀ ਸਥਿਤੀ ਸੀਗੀ ਸਮਝੋ ਬਾਅਦ ਸੀ ਬੜੀ ਮੁਸ਼ਕਲ ਦੇ ਨਾਲ ਸੜਾਈਦਾ ਸੀ ਪਰ ਉਹ ਭੱਜ ਭੱਜ ਕੇ ਪਿਆਗੇ ਸੀ ਕਿ 3 4 4 ਨੌਜਵਾਨ ਸੀਗੇ ਜੀ ਟੋਟਲ ਜੀ ਜਿਹੜੇ ਨੌਜਵਾਨਾਂ ਨੇ ਹਮਲਾ ਕੀਤਾ ਤੇ ਜਿਸ ਨੌਜਵਾਨ ਤੇ ਹਮਲਾ ਹੋਇਆ ਉਹ ਕੌਣ ਕੌਣ ਸੀਗੇ ਜਿਹੜਾ ਨੌਜਵਾਨ ਹੈ ਜੀ ਉਹ ਤਾਂ ਗੱਦਗਾ ਖੇਡਦਾ ਖਿਡਾਰੀ ਆ ਬੱਚਾ ਖੇਡਦਾ ਸਿੱਖਦਾ ਵਾ ਗੱਦਗਾ ਇਹ ਉਹ ਪਤਾ ਨਹੀਂ ਕੀ ਆਪ ਤਾਂ ਆਪ ਬੜੀ ਜੀ ਉਹ ਉੱਤੇ ਉੱਪਰ ਆਪੇ ਜੀ ਉਹ ਤਾਂ ਖਿਡਾਰੀ ਸਿੱਖਦਾ ਗੱਦਗਾ ਆਪਣੇ ਸਰਹੰਗਪੁਰ ਦਾ ਹੀ ਵਾਸੀ ਆ ਤੇ ਦੂਸਰੇ ਜਿਹੜੇ ਬੱਚੇ ਆ ਉਹ ਵੀ ਸੁਲਤਾਨਪੁਰ ਦੇ ਹੀ ਆ ਜੀ ਆਪਣੇ ਸਾਡੀ ਸ਼ਹਿਰ ਸ਼ਹਿਣ ਦੇ ਬੱਚੇ ਆ ਪਤਾ ਨਹੀਂ ਹੁਣ ਕੀ ਕਾਰਨ ਬਣਿਆ ਉਹ ਆਪੇ ਜਿੱਦਾ ਬਹੁਤ ਗੁਰੇ ਤਰੀਕੇ ਨਾਲ ਬਸੇ ਪਰ ਸਮਾਨੀਤੀ ਨਹੀਂ ਜਾਜਕ ਨਹੀਂ ਇੰਨੇ ਜ਼ਿਆਦਾ ਨਹੀਂ ਉਹਨਾਂ ਨੇ ਦੇਖੀ ਫਾਰੇ ਦੀ ਵਾੜੀ ਆ ਰਹੀ ਆ ਇੰਨੇ ਬੱਚੇ ਖੜੇ ਇੰਨਾ ਸੁਲਤਾਨਪੁਰ ਲੋਧੀ ਦਾ ਜਲੂਸ ਲੱਗਦਾ ਜਨਾਜ਼ ਦੇਖਣ ਨੂੰ ਮਿਲਿਆ ਜੀ ਕੈਮਰਾ ਦੇ ਵਿੱਚ ਹੋਊਗਾ ਇੱਥੇ ਕੈਮਰੇ ਜ਼ੋਨ ਤੇ ਲੱਗੇ ਆ ਬਾਕ ਜੀ ਮੇਰੇ ਹਿਸਾਬ ਨਾਲ ਉਹ 4 ਫੁੱਟ ਤੋਂ ਲੰਬੇ ਹੋਣੇ ਆ ਜੀ ਉਹ ਕਾਲੇ ਰੰਗ ਦੇ ਦਾਦ ਸੀਗੇ ਲੰਬੇ ਲੰਬੇ ਇਹ ਤਾਂ ਮਾਰੇ ਹੀ ਰੱਖ ਗਿਆ ਜੀ ਪਤਾ ਨਹੀਂ ਬੜੀ ਮੂਰੇ ਹੋ ਹੋ ਕੇ ਬੜੀ ਅਰੇ ਮੇਰੀ ਬਾਹ ਬਜੀ ਬੜੀ ਅਰੇ ਮੇਰੀ ਬਾਹ ਦੇ ਵਿੱਚ ਲਿਆ ਸੀ ਸਾਡੇ ਸਰਾਰ ਦੇ ਪਿਤਾ ਜੀ ਦੇ ਵੱਜ ਗਿਆ ਹੋਰ ਸੰਗਤ ਦੇ ਵੱਜ ਗਿਆ ਸੰਗਤ ਦੇ ਵੀ ਵਿੱਚ ਬਹੁਤ ਘੁਮਾਇਆ ਤਾਂ ਸੰਗਤ ਦੇ ਵੀ ਵੱਜਿਆ ਆ ਹੁਣ ਤੁਹਾਡੇ ਸਾਹਮਣੇ ਚੌਂਕ ਵਿਹਲਾ ਕਰਤਾ ਜੀ ਇੱਥੇ ਰੌਣਕ ਸੀਗੀ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਗੱਲਬਾਤ ਹੋਈ ਗਈ ਹਾਂਜੀ ਇਹ ਸੰਘਾਰਾ ਸਿੰਘ ਜੀ ਪਹੁੰਚੇ ਤੇ ਹੋਰ ਅਫਸਰ ਪਹੁੰਚੇ ਸੀਗੇ ਉਹਨਾਂ ਨੇ ਨਾਂ ਤਾਂ ਲਿਖੇ ਆ ਜੀ ਪਰ ਉਹ ਜਿਹੜੇ ਮੈਨੂੰ ਲੱਗਦਾ ਕਿ ਨਹੀਂ ਸੂਤ ਆਉਣ ਵਾਲਾ ਕੰਮ ਨਹੀਂ ਦਾ ਜੀ ਉਹਨਾਂ ਦਾ ਪਤਾ ਨਹੀਂ ਦੇਖੋ ਕੀ ਕਰਦੇ ਆ ਜੀ ਪ੍ਰਸ਼ਾਸਨ ਕੀ ਕਰਦਾ ਸਾਡੇ ਬੱਚਿਆਂ ਨੂੰ ਤਾਂ ਫੇਰ ਉਹ ਪਤਾ ਨਹੀਂ ਕੀ ਉਹਨਾਂ ਜਨੂਨਸਾਰ ਚ ਉਂਗਲਾਂ ਕਰ ਕਰ ਕੇ ਕਹਿੰਦੇ ਤੈਨੂੰ ਪਛਾਣ ਲਿਆ ਵਾ ਤੇ ਇਹਨਾਂ ਨਹੀਂ ਜਿੱਠਾਂਗੇ ਇਹ ਵੀ ਬੱਚਾ ਸਾਡਾ ਵੜਾ ਮਤਲਬ ਕਿ ਬਰੋਕਿਆਂ ਨੂੰ ਵੀ ਪਰ ਉਹ ਕਹਿੰਦਾ ਤੁਸੀਂ ਮੇਰੇ ਨੂੰ ਰੋਕੀ ਜਾਂਦੇ ਉਹ 4 4 5 5 ਜਾਣੇ ਪੈ ਰਹੇ ਆ ਸਾਡਾ ਚਲੋ ਸੈਣੇ ਹੁੰਦਾ ਪਰ ਜੇਹੀ ਬੰਦਾ ਸੀ ਵਿਚਾਰ ਰੱਖਣਾ ਦੋਵੇਂ ਤਰ੍ਹਾਂ ਦਾ ਦੋਵੇਂ ਤਰ੍ਹਾਂ ਦਾ ਬਜਾਅਤ ਕਰਨ ਦੀ ਕੋਸ਼ਿਸ਼ ਕੀਤੀ ਕਿ ਪਰ ਉਹ ਮਿਲ ਨੂੰ ਉਮੀਦ ਆ ਕਿ ਦੁਬਾਰਾ ਜੇ ਉੱਤੇ ਨੁਕਸਾਨ ਹੁੰਦਾ ਤਾਂ ਉਹਦੀ ਹੀਰਵਾਰ ਤੋਂ ਚਾਰ ਬੱਚੇ ਹੀ ਆ ਜਿਨ੍ਹਾਂ ਨੇ ਹੁਣ ਸਰੀਆਮ ਚੌਂਕ ਦੇ ਵਿੱਚ ਕੈਟੇਗਰੀ ਦੇ ਤਰ੍ਹਾਂ ਨੁਕਸਾਨ ਕਰਾਂਗੇ ਜਿੱਦਾਂ ਕਹਿੰਦੇ ਸੀ ਕਿ ਗਾਣਾ ਗੱਡੀਆਂ ਗਈਆਂ ਮਤਲਬ ਕਿ ਟੋਟਲ ਕਮਿਊਨਿਟੀ ਕੈਪ ਤੋਂ ਸਿੱਧਾ ਗਿਆ ਕਿ ਤੁਹਾਡੀ ਦੀਪ ਆ ਜਣੀ ਜੀ ਗਾਲ ਕੱਢਣ ਦੀ ਉਹ ਗਾਲ ਨਾ ਕੱਢੀ ਆਪਣਾ ਮਾਨ ਨਹੀਂ ਮੰਨਦਾ ਉਹ ਵਜਨ ਕਰੀਏ ਗਾਲ ਗੱਡੀ ਉਹਨਾਂ ਦੇ ਮਾਵਾ ਦੇ ਭੈਣਾ ਦੀਆਂ ਗਾਲਾਂ ਕਢੀਆਂ। ਘਟਨਾ ਕਰਮ ਦਾ ਪੂਰਾ ਕਾਰਨ ਨਹੀਂ ਸਮਝਾਇਆ ਕੀ ਹੋਇਆ? ਕਾਰਨ ਜੀ ਬਸ ਮੋਟਰਸਾਈਕਲ ਆਇਆ ਕੋਈ ਰੇਸਾ ਦਿਂਦਾ ਸੀ ਉਹਨੂੰ ਰੋਕਿਆ ਗਿਆ। ਉਹਦੇ ਨਾਲ ਹੀ ਕੇ ਪਿੱਛੇ ਨਾਲ ਹੱਥਾ ਪਾਈ ਮਹਾਰਾਜੀ ਪਾਲਕੀ ਲੰਘਦੀ ਸੀਗੀ। ਪਾਲਕੀ ਲੰਘਦੀ ਪਈ ਤੇ ਹੱਥੋਂ ਪਾਈ ਗਿਆ ਹੋ ਗਿਆ ਉਹਨੇ ਕਿਹਾ ਵੀ ਰੁਕ ਜਾਓ ਪਾਲਕੀ ਆ ਰਹੀ ਹੈ। ਪਰ ਉਹਨਾਂ ਲਿਆਜਿਆ ਨਹੀਂ ਕੀਤਾ ਜੀ ਪਾਲਕੀ ਦਾ ਵੀ ਕੋਈ ਨਹੀਂ ਹੋਇਆ ਤੇ ਉਹਨੇ ਸੈਂਗਣੇ ਰੋਕਿਆ ਰੋਕਿਆ ਨਹੀਂ ਉਲਟਾ ਉਹਨੇ ਫੋਨ ਕਰਕੇ ਹੋਰ ਮੁੰਡੇ ਬੁਲਾ ਲਏ ਕਿਸ ਸੰਬੰਧ ਵਿੱਚ ਜਿਹੜਾ ਨਗਰ ਕੀਰਤਨ ਸਜਾਇਆ ਗਿਆ ਹੈ ਅੱਜ ਇਹ ਨਗਰ ਕੀਰਤਨ ਜਿਹੜਾ ਜੀ ਮਾਰਾ ਸਾਹਿਬ ਦੇ ਪਰਿਵਾਰ ਦੀ ਸ਼ਹੀਦੀ ਦਾ ਹੈ ਜੀ ਬਾਬਾ ਜੀਵਨ ਸਿੰਘ ਭਾਈ ਜੇਤਾ ਸਿੰਘ ਜੀ ਭਾਈ ਸੰਗਤ ਸਿੰਘ ਜੀ ਦੇ ਸ਼ਹੀਦੀ ਦੇ ਸੰਗਤ ਭਾਈ ਜੀਵਨ ਸਿੰਘ ਸੇਵਾ ਸੁਸਾਇਟੀ ਜਿਹੜੀ ਹੈ ਜੀ ਉਹ ਮਨਾ ਰਹੀ ਹੈ ਨਾਲ ਮਿਲ ਕੇ ਸਾਰੇ ਕਰ ਰਹੇ ਆ ਜੀ ਪਤਾ ਨਹੀਂ ਸ਼ਾਇਦ ਤਾਂ ਕੁਝ ਹੋ ਰਿਹਾ ਹੈ ਤਾਂ ਕਿਉਂਕਿ ਜੇ ਵੱਡੇ ਧਰਾਨੇ ਬਣਾਇਆ ਹੋਵੇ ਤਾਂ ਸ਼ਾਇਦ ਨਾ ਹੁੰਦਾ ਸ਼ਾਇਦ ਛੋਟੇ ਧਰਾਂ ਦੀ ਸੀ ਤਾਂ ਕਰਕੇ ਆਇਆ ਹੋ ਗਿਆ ਮਹਾਰਾਜ ਜੀ ਜਾਣਦਾ ਜੀ ਕੀ ਦਿੱਤ ਬਣੀ ਹੈ ਪਰ ਨਿੱਕੀ ਜੀ ਕੋਈ ਗਲਤੀ ਤੋਂ ਬਿਨਾ ਇੰਨਾ ਹੰਗਾਮਾ ਹੋਇਆ ਨਾ ਕੀ ਗੱਲਬਾਤ ਨਾਲ ਕਿ ਤਰ੍ਹਾਂ ਵਾਪਰੀ ਸੀ ਅੱਜ ਨਗਰ ਕੰਨ ਦੇ ਇਦਾਂ ਹੋਇਆ ਨਾ ਇਹ ਮੁੰਡਾ ਜਦੋਂ ਸਾਨੂੰ ਫੋਨ ਲਾਇਆ ਉਦੋਂ ਇਹਨੇ ਮੈਂ ਦੇਖਿਆ ਜਾ ਕੇ ਕਿ ਅਸਲ ਜੇ ਇਹ ਗੱਲ ਇਹਨਾਂ ਹਾਦਸਾ ਵਾਪਰਿਆ ਨਹੀਂ ਉਥੇ ਖੁਦ ਮੈਂ ਜਦੋਂ ਆਪ ਜਾ ਕੇ ਦੇਖਿਆ ਹੋ ਤਾਂ ਇਹਨੂੰ ਸਾਰਿਆਂ ਨਾਲ ਕਾਫੀ ਬੰਦੇ ਪਿੱਛੋਂ ਜਫਾ ਦਾ ਪਾ ਕੇ ਤੇ ਅੱਗੇ ਉਹ ਮੁੰਡਾ ਘੁੱਟਦਾ ਪਿਆ ਇਹਨੂੰ ਠੀਕ ਹੈ ਜਦੋਂ ਮੇਰੇ ਜਾਣ ਤੋਂ ਬਾਅਦ ਵੀ ਨਹੀਂ ਹੋ ਰੁਕਿਆ ਫਿਰ ਉਹਨੂੰ ਮੈਂ ਥੋੜਾ ਪਰੇ ਸਾਈਡ ਤੇ ਕੀਤਾ ਜਿਹੜੇ ਮੇਨ ਮੌਤਵਾਰ ਬੰਦੇ ਸੀਗੇ ਨਾ ਉਹਨਾਂ ਦੇ ਉਹਨਾਂ ਨੇ ਮੈਨੂੰ ਕਿਹਾ ਕਿ ਭਾਈ ਇਦਾਂ ਇਦਾਂ ਮੈਂ ਕਿਹਾ ਦੇਖੋ ਮਾਰੇ ਇਦਾਂ ਦਿਹਾੜਾ ਵਾ ਆਪਾਂ ਕਦੇ ਇਦਾਂ ਦੀ ਕੋਈ ਗੱਲਬਾਤ ਕਰਨੀ ਪਰ ਮੈਂ ਕਿਹਾ ਤੁਹਾਡੇ ਬੰਦੇ ਨੂੰ ਇਹ ਚਾਹੀਦਾ ਵਾ ਚਲੋ ਅਗਰ ਆਪਾਂ ਕਿਹਨੂੰ ਰੋਕ ਵੀ ਰਹਿਣਾ ਤੇ ਨਿਮਰਤਾ ਸੇ ਇਹ ਰੋਕੋ ਉਸ ਤੋਂ ਬਾਅਦ ਨਹੀਂ ਰੋਕਦਾ ਫੇਜ ਜੋ ਮਰਜ਼ੀ ਕਰੋ ਤੇ ਜੇ ਸਿੱਧਾ ਜਾਂਦੇ ਆ ਬੋਲੂਂਗੇ ਉਹਨੂੰ ਰੋਲਾ ਪਾਵਾਂਗੇ ਕਿ ਇਦਾਂ ਇਦਾਂ ਤਾਂ ਫੇਰ ਬੰਦਾ ਵੀ ਚਲੋ ਕੀ ਕਰੇ ਹੁਣ ਉੱਥੇ ਉਦੋਂ ਬਾਅਦ ਹੀ ਦੁਬਾਰਾ ਗੱਲ ਪੈ ਗਿਆ ਚਲੋ ਮੇਰੇ ਜਾਣ ਤੋਂ ਬਾਅਦ ਮੈਨੂੰ ਮੈਨੂੰ ਪਤਾ ਮੈਂ ਕਿਦਾਂ ਨੂੰ ਕਢਾ ਕੇ ਲਿਆਇਆ ਇੰਨਾ ਦਾ ਵੀ ਉਹਨਾਂ ਹੀ ਅਧਿਕਾਰ ਆ ਸਾਡਾ ਵੀ ਉਹਨਾਂ ਸਾਰਿਆਂ ਦਾ ਹਨ ਮਹਾਰਾਜ ਦੇਖੋ ਸਾਰਿਆਂ ਲਈ ਜਿਹੜੀ ਇਹ ਘਟਨਾ ਹੋਈ ਹੈ ਤੁਸੀਂ ਕਿਸ ਤਰ੍ਹਾਂ ਮੰਨਦੇ ਜਿਹੜੇ ਉਹਨਰ ਨਾਲ ਕਿੰਨਾਂ ਦੌਰਾਂ ਇਕੱਠਾਂ ਹੋਈ ਹੈ ਹਾਂਜੀ ਤੁਸੀਂ ਮੰਨਦੇ ਹੋ ਕਿ ਇਹ ਗਲਤ ਹੋਇਆ ਜੋ ਵੀ ਹੋਇਆ ਚਲੋ ਹੋਇਆ ਹਾਂ ਇਹ ਮੰਨਦੇ ਕਿ ਹੋਇਆ ਜੋ ਹੋਇਆ ਗਲਤ ਹੋਇਆ ਪਰ ਅਗਰ ਉਹ ਹੋ ਸਕਦਾ ਅਗਰ ਉਹਨਾਂ ਲੋ ਨਿਮਰਤਾ ਸਹਿਤ ਕਿਹਾ ਜਾਂਦਾ ਤੇ ਸਾਡਾ ਬੰਦਾ ਵੀ ਉੱਥੇ ਪਹਿਲੀ ਗੱਲ ਤਾਂ ਖੜਾ ਸਾਈਡ ਤੇ ਸੀਗਾ ਅਗਰ ਉਹਨਾਂ ਥੋੜਾ ਜਿਹਾ ਲੱਗਾ ਕਿ ਨਹੀਂ ਸਾਈਡ ਤੇ ਕਿ ਤਾਂ ਕਹਿ ਕੇ ਪਿਆਰ ਨਾਲ ਸਾਈਡ ਤੇ ਕਰਾ ਦਿੰਦੇ ਬਟ ਫਿਰ ਵੀ ਚਲੋ ਜਿੱਦਾਂ ਉਹਨਾਂ ਨੇ ਥੋੜਾ ਗੁੱਸੇ 'ਚ ਬੋਲੇ ਕੁਛ ਹੋਇਆ ਮੁੰਡਾ ਹਲਕੀ ਜਿਹੀ ਕੋਈ ਉਮਰ ਦਾ ਹੈ ਉਹ ਸ਼ਾਇਦ ਬੋਲੇ ਬਾਕੀ ਜਿਹੜੇ ਸਿਆਣੇ ਬੰਦੇ ਉਹਨਾਂ ਬਿਲਕੁਲ ਜੈਨੂਨ ਗੱਲ ਹਟਣ ਕੀਤੀ ਜਿਹੜੀ ਬੰਦੀ ਸੀ ਉਸ ਤੋਂ ਬਾਅਦ ਚਲੋ ਅਸੀਂ ਇਹਨੂੰ ਲੈ ਕੇ ਆਂਦਾ ਜੋ ਮਰਜ਼ੀ ਆਉ ਉਹ ਰੋਪ ਇਹ ਕਿ ਦਾੜਾ ਜਿਹੜਾ ਪਟਿਆ ਗਿਆ ਵਾ ਇਹਨਾਂ ਵੱਲੋਂ ਅਜੇ ਨਹੀਂ ਨਹੀਂ ਮੈਂ ਕਹਿ ਰਿਹਾ ਕਿ ਇਹਨੂੰ ਜਦੋਂ ਪਿੱਛੋਂ ਸਾਰੇ ਬੰਨਾਂ ਜਫੇ ਪਿਓ ਦਾੜਾ ਕਿਹੜੇ ਬੰਨ ਨੂੰ ਪਟਦੂਗਾ ਮੁੰਡਾ ਉਹ ਤਾਂ ਮੁੰਡਾ ਹੀ ਹਲਕੀ ਉਮਰ ਦਾ ਵਾ ਜਿਹੜਾ ਮੁੰਡੇ ਜਿਹਦੀ ਕਹਿੰਦੇ ਲੜਾਈ ਹੋਈ ਆ ਉਹ ਮੈਨੂੰ ਤਾਂ ਹੁਣ ਵੀ ਨਹੀਂ ਪ ਉਹ ਹਲਕੀ ਉਮਰ ਦਾ ਮੁੰਡਾ ਉਹਦੇ ਕੋਲ ਦਾੜੀਆਂ ਨਾਲ ਇਦਾਂ ਕੋਈ ਗੱਲ ਹੋ ਗਈ ਅਸੀਂ ਬੈਠੇ ਆ ਕੋਈ ਗੱਲ ਬੰਨ ਨਹੀਂ ਆਪਣੇ ਸੀਸੀਟੀਵੀ ਦੇ ਵਿੱਚ ਜਿੱਦਾਂ ਹੋ ਗਿਆ ਸਾਰਾ ਕੁਝ ਕੈਦ ਹੋਇਆ ਨਾ ਉਹਦੇ ਅਕੋਰਡਿੰਗ ਜਿੱਦਾਂ ਵੀ ਆਗਾ ਬੰਦਾ ਜੋ ਹੁੰਦਾ ਇੱਕ ਦੂਜੇ ਤੇ ਕੀਤਾ ਜਾਵੇ ਭਾਈ ਕੀ ਜਲਵਾ ਤੋਂ ਆਪਣੀ ਨਾਇਕਤਨ ਰਾਜ ਕਰੇਗਾ ਮੇਰਾ ਨਾਮ ਭਾਈ ਰੋਹਨ ਮੈਂ ਹਨਾ ਠੰਡਾ ਲੈਣ ਜਾ ਰਿਹਾ ਸੀ ਤੇ ਭਾਈ ਉਹਨਾਂ ਨੇ ਮੈਨੂੰ ਭੇਜਿਆ ਕਹਿੰਦੇ ਜਾ ਠੰਡਾ ਲੈ ਆ ਮੈਂ ਉੱਥੇ ਗਿਆ ਉੱਥੇ ਨਗਰ ਕੀਰਤਨ ਜਾ ਰਿਹਾ ਸੀ ਤੇ ਉਹ ਮੈਨੂੰ ਕਹਿੰਦੇ ਅੱਗੇ ਲੈ ਅੱਗੇ ਤੇ ਮੈਂ ਅੱਗੇ ਲੈ ਗਿਆ ਤੇ ਸਾਈਡ ਤੇ ਮੋਟਰਸਾਈਕਲ ਤੇ ਇਹ ਇੱਕ ਸਿੱਖ ਹੈ ਗੈਨੀ ਤੇ ਉਹਨੇ ਪਤਾ ਕੀ ਕੀਤਾ ਮੈਂ ਕਹਿੰਦਾ ਸਾਈਡ ਤੇ ਲਾ ਲਾ ਤੈਨੂੰ ਜਿਆਦਾ ਅੱਗ ਲੱਗੀ ਮੈਂ ਕਹਾ ਬਾਬਾ ਜੀ ਸਾਈਡ ਤੇ ਆ ਤੀ ਬਿਆਨ ਨਾ ਕੋ ਆਪਾਂ ਕਰ ਲੈਨੇ ਹਨਾ ਵੀ ਗੱਲ ਕੀ ਈ ਨਹੀਂ ਕਹਿੰਦਾ ਤੂੰ ਜਦਾ ਮੈਂ ਕਹਿੰਦਾ ਜਿੰਦਾ ਕੋਈ ਨਸ਼ਾ ਨਿਸ਼ਾਣ ਨਹੀਂ ਕੀਤਾ ਪਿਆ ਸੀ ਤੇ ਕਹਿੰਦਾ ਜੇ ਫਿਰ ਇੰਨੀ ਜੁਰਤਾ ਨਾ ਤੇ ਚ ਕਹਿੰਦਾ ਤੂੰ ਉੱਤਰਿਆ ਮੈਂ ਕਹਾ ਮੈਂ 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 ਕਹਾ ਮੈਂ ਕਹਾ ਤੋ ਉੱਤਰਾਂ ਤੇ ਫਿਰ ਇਹਨੇ ਨੂੰ ਮੇਰਾ ਮੋਟਰਸਾਈਕਲ ਵੀ ਡਿੱਗ ਗਿਆ ਸਾਰੇ ਜਣੇ ਪੈ ਗਏ ਮੈਨੂੰ ਆਣ ਕੇ ਜਪਾ ਮਾਰ ਜਪਾ ਮਾਰ ਲੈ ਇਹਨਾਂ ਨੇ ਫਿਰ ਕੁਰਬਾਨਾ ਕਰਪੂਨਾ ਮੇਰੇ ਮਾਰੀਆਂ ਫਿਰ ਉੱਥੇ ਪਰ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਾਹਰ ਹੋਈ ਜਿੱਦੇ ਤੁਸੀਂ ਵੀ ਤਿਹਾਰ ਲੈ ਕੇ ਆਪਣੇ ਦੋਸਤਾਂ ਨੂੰ ਦਿਖਾਈ ਦਿੰਦੇ ਹੋ ਹਾਂ ਫਿਰ ਫਿਰ ਉੱਥੋਂ ਕਿਸੇ ਨੇ ਫੋਨ ਕੀਤਾ ਇਹਨਾਂ ਨੂੰ ਕਹਿੰਦੇ ਤੁਹਾਡੇ ਮੁੰਡੇ ਤੇ ਕਹਿੰਦੇ ਸੱਟ ਲੱਗੀ ਲੈ ਓਏ ਇੱਥੋਂ ਇਹ ਫਿਰ ਆਏ ਉਹਨਾਂ ਦਾ ਦੋਸ਼ ਹੈ ਕਿ ਜਿਹੜਾ ਕਿਸਾ ਦੀ ਬੇਅਦਬੀ ਕੀਤੀ ਗਈ ਹੈ ਦਾੜੇ ਦੀ ਬੇਅਦਬੀ ਕੀਤੀ ਗਈ ਹੈ ਇੰਦਾ ਇੰਦਾ ਦੀ ਬੱਬਾ ਹੀ ਕੋਈ ਗੱਲ ਨਹੀਂ ਇੰਦਾਂ ਕੋਈ ਗੱਲਬਾਤ ਹੋ ਗਈ ਸੀ ਕੀ ਕੈਮਰੇ ਮੇਰਾ ਸਾਰਾ ਪਲ ਲੱਗ ਜਾਣਾ ਕੋਈ ਗੱਲ ਨਹੀਂ ਬੈਠਿਆ ਜੈਸੇ ਗੱਲ ਪਰ ਫਰਕ ਝੂਠੇ ਦੋਸ਼ਾਂ ਜਿਹੜੇ ਵੀ ਬੰਦੇ ਲੱਗਦੇ ਆ ਮਤਲਬ ਇਹ ਆ ਕਿ ਝੂਠੇ ਦੋਸ਼ ਨਹੀਂ ਜਿਹੜੇ ਲਾਉਣ ਚਾਹੀਦੇ ਜਿਹੜੀ ਗੱਲ ਬੰਦੀ ਹੋ ਆਪਦੀ ਕਰੋ ਸਾਡੇ ਨਾਲ ਕਿਤੇ ਜੱਟ ਲੱਗੀ ਆ ਇੱਥੇ ਲੱਗੀ ਬਾਹਾਂ ਤੇ ਆ ਵੇਖੋ ਤੇ